ਹੈਗੀ ਹੈ।
ਠੰਡ ਦੇ ਵਿੱਚ ਕੋਈ ਤੰਗੀ ਤਾਂ ਨਹੀਂ ਦਿੰਦਾ ਹੁਣ ਠੰਡ ਦੇ ਚਲਾਉਣੇ?
ਨਾ ਜੀ ਨਾ, ਬਿਲਕੁਲ ਨਹੀਂ, ਹਵਾ ਲੱਗਦੀ ਨਹੀਂ ਇਹਦੇ ਤੇ।
ਅੱਛਾ, ਜਮੀ ਨਹੀਂ ਲੱਗਦੀ।
ਹਾਂਜੀ ਹਾਂਜੀ, ਆ ਵਿੰਡਸ਼ੀਲਡ ਹੈ ਜਿਹੜੀ, ਇਹਦੀ ਹਾਈਟ ਐਡਜਸਟ ਹੋ ਜਾਂਦੀ ਹੈ ਤੇ ਇਹਨੂੰ ਤੁਸੀਂ ਜਦੋਂ ਉੱਚਾ ਕਰ ਲਿਆ ਤੇ ਤੁਹਾਡੇ ਹਵਾ ਪੈਣ ਦਾ ਕੋਈ, ਹਾਂ ਹਾਂ, ਬਸ ਇੱਥੋਂ ਤੱਕ ਹੋ ਜਾਂਦਾ ਇਹ।
ਆਹ ਦੇਖੋ ਜੀ। ਹੂੰ ਹਵਾ ਹਵਾ ਨਹੀਂ ਪੈਂਦੀ। ਇਹ ਕਿੰਨਾ ਕੁ ਉੱਚਾ ਹੋ ਜਾਂਦਾ? ਇੱਥੋਂ ਤੱਕ ਹੋ ਜਾਂਦਾ?
ਹਵਾ ਤਾਂ ਕੀ, ਇਹਦੇ 'ਚ ਕਣੀਆਂ ਵੀ ਨਹੀਂ ਲੱਗਦੀਆਂ ਜਦੋਂ ਇੰਨੀ ਉੱਚੀ ਹੋ ਜਾਂਦੀ ਹੈ ਇਹ।
ਕਣੀਆਂ ਵੀ ਨਹੀਂ ਪੈਂਦੀਆਂ। ਅੱਛਾ,
ਤੇ ਜੇ ਮੀਂਹ ਵੀ ਪੈਂਦਾ ਹੋਵੇ ਤਾਂ ਉਹ ਵੀ ਤੁਹਾਡੇ ਉੱਤੋਂ ਦੀ ਲੰਘ ਜਾਂਦਾ।
ਠੀਕ ਹੈ ਜੀ। ਇਹਦੇ ਗੇਅਰ ਕਿੰਨੇ ਆਉਂਦੇ ਜੀ ਮੋਟਰਸਾਈਕਲ?
ਗੇਅਰ ਸੱਤ ਗੇਅਰ ਹੈ ਜੀ ਇਹਦੇ ਜਿਹੜੇ ਨਾਰਮਲ।
ਸੱਤ ਗੇਅਰ, ਸੱਤ ਗੇਅਰ ਆਉਂਦੇ ਆ ਬਾਈ।
ਹਾਂ
ਤੇ ਬਾਕੀ ਸਪੀਡ ਇਹਦੀ ਦੋ ਸੌ ਤੱਕ ਦੀ ਹੈਗੀ ਆ ਤੇ ਇੱਕ ਸੌ ਅੱਸੀ, ਇੱਕ ਸੌ ਪਚਾਨਵੇਂ ਪਚਾਨਵੇਂ ਤੱਕ ਆਰਾਮ ਨਾਲ ਚਲਾ ਜਾਂਦਾ ਹਨਾ ਜੀ, ਲਾਇਆ ਹੋਇਆ।
ਹਾਂ ਹਾਂ, ਲਾਇਆ ਹੋਇਆ।
ਠੀਕ ਹੈ ਜੀ।
ਹਾਂ,
ਕਿੱਥੋਂ ਕੁ ਤੱਕ ਸਫ਼ਰ ਕਰਤਾ ਜੀ ਹੁਣ ਤੱਕ ਤੇ ਕਿੰਨਾ ਕੁ ਚਲਾਤਾ?
ਮੈਂ ਇਹਦੇ ਤੇ ਸ੍ਰੀ ਹਜੂਰ ਸਾਹਿਬ, ਗੋਆ, ਦੇਹਰਾਦੂਨ, ਜੈਸਲਮੇਰ, ਰਣਥੰਬੋਰ ਤੇ ਇਧਰ ਹਿਮਾਚਲ, ਪਾਲਮਪੁਰ, ਸ਼ਿਮਲਾ, ਸਾਰਾ ਘੁੰਮਿਆ ਹੋਇਆ।
ਹੂੰ ਜੀ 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 ਸਾਰੇ ਘੁੰਮਿਆ।
ਹਾਂ,
ਕਿੰਨਾ ਕੁ ਹੁਣ ਤੱਕ ਤੁਹਾਡੇ ਲੈਣ ਤੋਂ ਬਾਅਦ ਕਿੰਨਾ ਕੁ ਚਲਾਤਾ ਤੁਸੀਂ?
ਮੈਂ ਇਹਨੂੰ ਪੱਚੀ ਤੀਹ ਹਜ਼ਾਰ ਕਿਲੋਮੀਟਰ ਚਲਾਦਾ ਜੀ।
ਪੱਚੀ ਤੀਹ ਹਜ਼ਾਰ, ਪੱਚੀ ਤੀਹ ਹਜ਼ਾਰ ਕਿਲੋਮੀਟਰ ਹੁਣ ਤੱਕ ਹੀ ਚੱਲ ਚੁੱਕਿਆ ਜੀ ਮੋਟਰਸਾਈਕਲ।
ਹਾਂ
ਤੇ ਬਾਕੀ ਦੋ ਬੰਦੇ ਬੈਠ ਜਾਂਦੇ ਨੇ ਆਰਾਮ ਨਾਲ, ਦੋ ਬੰਦੇ ਬੈਠ ਜਾਂਦੇ।
ਹਾਂਜੀ ਹਾਂਜੀ, ਮਗਰਲੇ ਵਾਸਤੇ ਤਾਂ ਸੋਫਾ ਲੱਗਿਆ ਹੋਇਆ, ਪਰ ਮਗਰ ਬਹਿੰਦਾ ਨਹੀਂ ਕੋਈ।
ਹੂੰ ਤੇ ਬਹਿੰਦਾ ਨਹੀਂ, ਠੀਕ ਹੈ ਜੀ, ਕਿਉਂਕਿ ਭਾਈ ਦਾ ਬਹੁਤ ਆ ਨਾ ਜੀ।
ਹਾਂ, ਡਰਦਾ। ਹਾਂ,
ਤੇ ਬਾਕੀ ਦੇਖ ਸਕਦੇ ਹੋ ਤੁਸੀਂ, ਤੇ ਕਮਾਲ ਦੀ ਗੱਲਬਾਤ ਆ। ਤੇ ਬ੍ਰੇਕ ਬਰੂਕ ਤਾਂ ਫਿਰ ਤਕੜੇ ਹੀ ਆਉਂਦੇ ਹੋਣੇ ਇਹਦੇ ਰੋਕਣ।
ਬ੍ਰੇਕਿੰਗ ਇਹਦੇ ਜੀ, ਹਾਂ, ਮਤਲਬ ਸਾਰੀਆਂ ਡਿਸਕਾਂ, ਅਗਲੀ ਡਿਸਕ ਹੈ ਜਿਹੜੀ ਕੰਬੋ ਬ੍ਰੇਕਸ ਕਹਿੰਦੇ ਆ ਉਹਨੂੰ, ਮਗਰਲੇ ਬ੍ਰੇਕ ਲਾਓਗੇ ਤਾਂ ਵੀ ਅਗਲੇ ਨਾਲ ਲੱਗਦੇ ਆ।
ਹੂੰ ਹੂੰ ਜੀ
ਦੋ ਡਿਸਕਾਂ ਲੱਗੀਆਂ ਔਰ ਡਿਸਕ ਨੂੰ, ਇੱਕ ਡਿਸਕ ਨੂੰ ਛੇ ਪਿਸਟਨ ਹੈ।
ਠੀਕ ਹੈ ਜੀ।
ਹਾਲਾਂਕਿ ਕਾਰ ਦੇ ਵਿੱਚ ਇੱਕ ਡਿਸਕ ਨੂੰ ਦੋ ਪਿਸਟਨ ਹੁੰਦੇ ਆ ਤੇ ਦੋਨਾਂ ਡਿਸਕਾਂ ਨੂੰ ਚਾਰ ਪਿਸਟਨ ਹੁੰਦੇ ਆ।
ਹੂੰ
ਇਹਦੇ ਅਗਲੇ ਟਾਇਰ ਨੂੰ ਬਾਰਾਂ ਪਿਸਟਨ ਹੈ।
ਬਾਰਾਂ ਪਿਸਟਨ, ਠੀਕ ਹੈ ਜੀ।
ਹਾਂ, ਵੀ ਬ੍ਰੇਕਿੰਗ ਜਿਹੜੀ ਹੈਗੀ ਹੈ ਇੰਨੀ ਅੱਛੀ ਹੈ ਵੀ ਤੁਹਾਨੂੰ ਪਿੱਛੇ ਵੇਖ ਕੇ ਬ੍ਰੇਕਾਂ ਲਾਉਣੀਆਂ ਪੈਂਦੀਆਂ, ਵੀ ਕੋਈ ਮਗਰੋਂ ਜੇ ਕੋਈ ਵਹੀਕਲ ਆਉਂਦਾ ਹੋਇਆ ਤਾਂ ਹੋ ਸਕਦਾ ਵੀ ਉਹ ਇਹਦੇ ਹਿਸਾਬ ਨਾਲ ਉਹਦੇ ਬ੍ਰੇਕ ਨਾ ਲੱਗਣ।
ਹੂੰ ਹਾਂਜੀ, ਨਾ ਲੱਗਣਾ, ਇੰਨੀ ਤਕੜੀ ਬ੍ਰੇਕਿੰਗ।
ਹਾਂ ਹਾਂ,
ਲਓ ਜੀ, ਬਵੰਜਾ ਲੱਖ ਦੀ ਚੀਜ਼ ਆ ਵੀ ਇੰਨਾ ਕੁ ਤਾਂ ਬਣਦਾ ਹੀ ਆ ਨਾ। ਬਹੁਤ ਹੋਰ ਵੀ ਬਹੁਤ ਤਕੜੇ ਤਕੜੇ ਫੀਚਰ ਆ ਜਿਹੜੇ ਹਨਾ, ਜੇ ਦੱਸਣ ਲੱਗੇ ਤਾਂ ਵੀਡੀਓ ਦੋ ਘੰਟਿਆਂ ਦੀ ਜਾਊਗੀ। ਬਹੁਤ ਤਕੜੇ ਤਕੜੇ ਆ। ਹੁਣ ਤੱਕ ਖਾਲਸਾ ਜੀ ਨੇ ਚਲਾਤਾ ਪੱਚੀ ਤੀਹ ਹਜ਼ਾਰ ਕਿਲੋਮੀਟਰ। ਤੇ ਹੁਣ ਤੱਕ ਇਹਦਾ ਕਿਵੇਂ ਲੱਗੇ, ਕੰਫਰਟੇਬਲ ਆ ਪੂਰਾ ਵਧੀਆ?
ਬਹੁਤ ਕੰਫਰਟੇਬਲ ਹੈ ਜੀ। ਕਦੇ ਕਦੇ ਦਿਲ ਕਰਦਾ ਵੇਚ ਦਈਏ ਤੇ ਫਿਰ ਜਦੋਂ ਚਲਾ ਕੇ ਵੇਖੀਦਾ ਤੇ ਫਿਰ ਉਹ ਵਾਪਸ ਉੱਥੇ ਲਿਆ ਕੇ ਖੜਾ ਕਰ ਲਈਦਾ ਵੀ ਨਹੀਂ ਵੀ ਚਲਾਉਣਾ ਤਾਂ ਖੜਾ ਰਵੇ, ਪਰ ਵੇਚਿਆ ਨਹੀਂ ਜਾ ਸਕਦਾ।
ਜੀ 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 ਤੇ ਸੈਕਿੰਡ ਹੈਂਡ ਮਾਰਕੀਟ ਦੇ ਵਿੱਚ ਵੀ ਤੀਹ ਪੈਂਤੀ ਲੱਖ ਦਾ ਮਿਲਦਾ।
ਹਾਂ, ਸੈਕੰਡ ਹੈਂਡ ਦੇ ਵਿੱਚ ਵੀ, ਕਿਉਂਕਿ ਲਗਾਤਾਰ ਬਾਹਰੋਂ ਆਉਂਦਾ ਕਰਕੇ ਕੁਝ ਡਾਲਰ ਨਾਲ ਜੁੜ ਜਾਂਦੀ ਕੀਮਤ, ਕੁਝ ਇੰਪੋਰਟ ਦੀ ਵਜ੍ਹਾ ਨਾਲ ਜਿੰਨਾ ਕਿ ਡੈਪਰੀਸ਼ੀਏਟ ਹੁੰਦਾ ਉਨਾ ਕੁ ਮਹਿੰਗਾ ਹੋਈ ਜਾਂਦਾ।
ਹੂੰ ਜੀ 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 ਇਹ ਅੱਛਾ, ਇੰਪੋਰਟ ਹੀ ਕਰਾਉਣਾ ਪੈਂਦਾ ਬਾਹਰੋਂ, ਇੱਧਰ ਮਿਲਦਾ ਨਹੀਂ ਗਾ ਜੀ।
ਹਾਂ, ਬਣਿਆ ਬਣਾਇਆ ਹੀ ਆਉਂਦਾ। ਨਹੀਂ, ਬਣਿਆ ਬਣਾਇਆ ਹੀ ਆਉਂਦਾ।
ਜੀ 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 ਤੇ ਕਿਵੇਂ ਆਰਡਰ ਊਡਰ ਤੇ ਵੀ ਮਿਲਦਾ ਕਿੱਦਾਂ?
ਕੰਪਨੀ ਹਾਂ ਪੰਜ ਛੇ ਮੰਗਾਉਂਦੀ ਹੈ ਸਾਲ ਦੇ, ਬਸ ਉਹ ਫਿਕਸ ਹੀ ਕਲਰ ਮਿਲਦਾ ਜਿਹੜਾ ਮਿਲਦਾ।
ਅੱਛਾ।
ਜਦੋਂ ਇਹ ਲਿਆ, ਇਹ ਆਇਆ ਸੀਗਾ, ਉਹਨਾਂ ਸਾਲਾਂ 'ਚ ਚੈਰੀ ਆਉਂਦਾ ਸੀ, ਹੁਣ ਬਲੈਕ ਆਉਂਦਾ।
ਹੂੰ ਜੀ ਜੀ ਹੁਣ ਬਲੈਕ ਆਉਂਦਾ ਜੀ।
ਹਾਂ,
ਤੇ ਬਾਕੀ ਇਹਦੇ ਵਿੱਚ ਮੈਂ ਇੱਕ ਹੋਰ ਕਲਰ, ਵਾਈਟ ਕਲਰ ਵੀ ਮੇਰੇ ਖਿਆਲ ਨਾਲ ਆਉਂਦਾ ਇਹਦੇ ਵਿੱਚ ਨਾ।
ਵਾਈਟ, ਹਾਂ, ਅਠਾਰਾਂ ਤੋਂ ਪਹਿਲਾਂ ਵਾਈਟ ਆਉਂਦਾ ਸੀ, ਅਠਾਰਾਂ ਤੋਂ ਅਠਾਰਾਂ ਤੋਂ ਇੱਕੀ ਤੱਕ ਚੈਰੀ ਆਇਆ ਤੇ ਹੁਣ ਬਲੈਕ ਆਉਂਦਾ।
ਹੂੰ ਅੱਛਾ, ਹੁਣ ਬਲੈਕ ਆਉਂਦਾ। ਜੀ ਜੀ ਜੀ।
ਇੰਡੀਆ 'ਚ ਇੱਕੋ ਕਲਰ ਆਉਂਦਾ ਬਾਕੀ।
ਇਹ ਇਹ ਕਿੰਨੇ ਮਾਡਲ ਆ ਤੁਹਾਡਾ ਇਹ ਆਹ ਮੋਟਰਸਾਈਕਲ?
ਇਹ ਉੱਨੀ।
ਇਹ ਉੱਨੀ ਮਾਡਲ ਆ, ਉੱਨੀ ਮਾਡਲ ਆ ਜੀ।
ਹਾਂ,
ਅੱਛਾ, ਫਿਕਸ ਹੀ ਆਉਂਦਾ ਕਲਰ, ਜਿਵੇਂ ਤਿੰਨ ਸਾਲ ਇਹਦਾ ਵਾਈਟ ਰਿਹਾ, ਦੋ ਸਾਲ।
ਬਸ ਉਹਨਾਂ ਨੇ ਪੰਜ ਛੇ ਮੋਟਰਸਾਈਕਲ ਮੰਗਾਏ ਸੀਗੇ ਉਦੋਂ ਵੀ, ਇੱਕੀ ਚ ਆਏ ਸੀਗੇ ਬਲੈਕ ਕਲਰ ਦੇ, ਉਹਦੇ ਵਿੱਚ ਏਅਰ ਬੈਗ ਵੀ ਸੀ।
ਜੀ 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 ਜੀ। ਅੱਛਾ, ਏਅਰ ਬੈਗ ਵੀ ਸੀ।
ਹਾਂ,
ਤੇ ਇਹਦੇ ਵਿੱਚ ਉਹ ਦੂਜਾ ਮੋਡ ਆਉਂਦਾ, ਕਰੂਜ਼ ਮੋਡ ਵਗੈਰਾ?
ਬਿਲਕੁਲ ਕਰੂਜ਼ ਕੰਟਰੋਲ ਇਹਦੇ ਵਿੱਚ ਲੱਗਿਆ ਹੋਇਆ ਹੀ ਆ, ਵੇਖੋ।
ਅੱਛਾ ਜੀ, ਕਰੂਜ਼ ਮੋਡ ਵੀ ਆਉਂਦਾ ਬਾਈ, ਜਿਹੜਾ ਗੱਡੀਆਂ ਦੇ ਵਿੱਚ ਕਰੂਜ਼ ਸਿਸਟਮ ਹੁੰਦਾ ਉਹ ਵੀ ਆਉਂਦਾ ਇਹਦੇ ਵਿੱਚ।
ਹਾਂ ਹਾਂ,
ਤੇ ਤੁਸੀਂ ਸਪੀਡ ਆ ਜਿਹੜੀ ਉਹ ਰੋਕ ਸਕਦੇ ਹੋ ਨਾ ਜਿੱਥੇ ਕਿ ਚਲਾਉਣਾ। ਤੇ ਬਾਕੀ ਕਮਾਲ ਦੀ ਗੱਲਬਾਤ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਖਾਲਸਾ ਜੀ। ਇਹ ਫਰੀਦਕੋਟ ਦੇ ਵਿੱਚ ਸੀਗੇ ਜੀ।
ਓਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਘੈਂਟ ਮੋਟਰਸਾਈਕਲ ਹੈ ਜੀ, ਸ਼ੇਅਰ ਕਰਿਓ ਦੱਬ ਕੇ। ਧੰਨਵਾਦ ਜੀ, ਮਿਹਰਬਾਨੀ।